ਸਿੰਘ ਜੀ ਬੜਾ ਵਿਸਥਾਰ ਦੇ ਨਾਲ ਦੱਸ ਕੇ ਗਏ ਆ। ਪੰਜਾਬ ਸਰਕਾਰ ਨੇ ਵੀਹ ਹਜ਼ਾਰ ਅਧਿਆਪਕ ਭਰਤੀ ਕੀਤੇ ਆ, ਬਹੱਤਰ ਸੌ ਲਗਭਗ ਕੱਚੇ ਅਧਿਆਪਕਾਂ ਨੂੰ ਪੱਕੇ ਕੀਤਾ, ਤਿੰਨ ਸੌ ਚਾਲੀ ਉਹ ਅਧਿਆਪਕ ਜਿਨ੍ਹਾਂ ਦੇ ਕੋਈ ਅਦਾਲਤੀ ਕੇਸ ਚੱਲਦੇ ਸੀ, ਉਹਨਾਂ ਦੇ ਕੇਸਾਂ ਦਾ ਨਿਪਟਾਰਾ ਕਰਵਾ ਕੇ ਉਹਨਾਂ ਨੂੰ ਸਕੂਲਾਂ ਦੇ ਵਿੱਚ ਭੇਜਿਆ ਤਾਂ ਕਿ ਬੱਚਿਆਂ ਨੂੰ ਵਧੀਆ ਪੜ੍ਹਾਈ ਦਿੱਤੀ ਜਾ ਸਕੇ। ਤੁਸੀਂ ਕੋਈ ਪ੍ਰਪੋਜ਼ਲ ਲਿਖਦੇ ਸੀ ਕੁਛ ਬਣਾਉਣ ਲਈ, ਸਾਲਾਂ ਦੇ ਸਾਲ ਲੰਘ ਲੰਘ ਜਾਂਦੇ ਸੀ। ਹੁਣ ਮੈਂ ਜਦੋਂ ਸਕੂਲਾਂ ਦੇ ਵਿੱਚ ਜਾ ਸੁਣਦਾ, ਜਦੋਂ ਕੋਈ ਧੰਨਵਾਦ ਕਰਦਾ ਜਾਂ ਸਵਾਗਤ ਕਰਦਾ, ਜਿਸ ਤਰ੍ਹਾਂ ਸਰਦਾਰ ਗੁਰਸੇਵਕ ਸਿੰਘ ਜੀ ਨੇ ਕਿਹਾ ਕਿ ਜਦੋਂ ਅਸੀਂ ਕੋਈ ਡਿਮਾਂਡ ਲਿਖਦੇ ਹਾਂ, ਹਫ਼ਤੇ ਦੇ ਵਿੱਚ ਉਹ ਓਕੇ ਹੋ ਕੇ ਆ ਜਾਂਦੀ ਹੈ। ਇਹ ਪਹਿਲੀ ਵਾਰ ਆ। ਇਹਦਾ ਇੱਕੋ ਹੀ ਇੱਕ ਕਾਰਨ ਆ ਕਿ ਜਿਹੜੇ ਬੱਚੇ ਬੈਠੇ ਆ, ਇਹਨਾਂ ਨੂੰ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਕਾਮਯਾਬ ਕਰਨਾ। ਔਰ ਮੇਰੇ ਤੋਂ ਪਹਿਲਾਂ ਦੱਸਿਆ ਗਿਆ ਕਿ ਪੰਜਾਬ ਦੇ ਢਾਈ ਸੌ ਪ੍ਰਿੰਸੀਪਲਾਂ ਨੂੰ ਸਿੰਗਾਪੁਰ ਭੇਜਿਆ ਗਿਆ, ਢਾਈ ਸੌ। ਤੇ ਇਹ ਬੜੀ ਤੁਹਾਡੇ ਲਈ ਖੁਸ਼ੀ ਦੀ ਗੱਲ ਆ ਕਿ ਤੁਹਾਡੇ ਸਕੂਲ ਦੇ ਪ੍ਰਿੰਸੀਪਲ ਸਾਹਿਬ ਜਾ ਕੇ ਆਏ ਨੇ। ਬਹੁਤ ਵਧੀਆ ਗੱਲ ਆ। ਔਰ ਇਹ ਇਹ ਵੀ ਦੱਸ ਕੇ ਗਏ ਆ ਕਿ ਕੋਈ ਸਿਫਾਰਸ਼ ਨਹੀਂ, ਕੁਛ ਨਹੀਂ, ਅਸੀਂ ਆਪਦੀ ਮੈਰਿਟ ਆਪ ਚੈੱਕ ਕਰ ਸਕਦੇ ਸੀ। ਪੰਜਾਬ ਸਰਕਾਰ ਪਾਰਦਰਸ਼ੀ ਕੰਮ ਕਰ ਰਹੀ ਹੈ। ਡੇਢ ਸੌ ਮੁੱਖ ਅਧਿਆਪਕਾਂ ਨੂੰ ਆਈ I am Allahabad ਭੇਜਿਆ ਗਿਆ ਔਰ ਸੌ ਅਧਿਆਪਕਾਂ ਨੂੰ ਫਿਨਲੈਂਡ ਭੇਜਿਆ ਗਿਆ। ਫਿਨਲੈਂਡ ਯੂਰਪ ਦਾ ਨਹੀਂ ਬਲਕਿ ਆਲ ਵਰਲਡ ਦਾ ਬਹੁਤ ਖੂਬਸੂਰਤ ਕੰਟਰੀ ਹੈ। ਮੈਨੂੰ ਇਸ ਗੱਲ ਦਾ ਮਾਣ ਆ ਬਰਾੜ ਸਾਹਿਬ, ਮੈਨੂੰ ਦੋ ਵਾਰ ਉੱਥੇ ਜਾਣ ਦਾ ਮੌਕਾ ਮਿਲਿਆ। ਆਧੁਨਿਕ ਕੰਟਰੀ ਆ। ਕਿਉਂ ਭੇਜਿਆ ਗਿਆ ਅਧਿਆਪਕਾਂ ਨੂੰ? ਤਾਂ ਕਿ ਉੱਥੋਂ ਸਿੱਖਿਆ ਹੋਰ ਸਿੱਖਿਅਤ ਹੋ ਕੇ ਹੋਣ। ਜਿਹੜੇ ਸਰਕਾਰੀ ਸਕੂਲਾਂ ਦੇ ਅਧਿਆਪਕ ਨੇ, ਉਹ ਬਹੁਤ ਸਿੱਖਿਅਤ ਅਧਿਆਪਕ ਨੇ, ਬਹੁਤ ਐਜੂਕੇਟਡ ਨੇ, ਬੜੇ ਟੈਸਟ ਡਿਗਰੀਆਂ ਕਲੀਅਰ ਕਰਕੇ ਆਉਂਦੇ ਨੇ, ਟੈਟ, ਨੈਟ, ਪਤਾ ਨਹੀਂ ਕੀ ਕੀ ਕੁਛ ਕਰਦੇ ਆ। ਇੰਨੇ ਸਿੱਖਿਅਤ ਹੋਣ ਦੇ ਬਾਵਜੂਦ ਉਹਨਾਂ ਨੂੰ ਬਾਹਰਲੇ ਮੁਲਕਾਂ ਦੇ ਵਿੱਚ ਭੇਜਿਆ ਜਾਂਦਾ, ਕਾਰਨ ਵੀ ਉਹ ਤੋਂ ਹੋਰ ਵੀ ਸਿੱਖਿਅਤ ਹੋ ਕੇ ਆਉਣ ਔਰ ਆ ਕੇ ਆਪਣੇ ਸਾਥੀਆਂ ਨੂੰ ਸਿੱਖਿਅਤ ਕਰਨ, ਤਾਂ ਕਿ ਬੱਚਿਆਂ ਨੂੰ ਹੋਰ ਵਧੀਆ ਤਰੀਕੇ ਨਾਲ ਸਿੱਖਿਅਤ ਕੀਤਾ ਜਾ ਸਕੇ। ਮੇਰੇ ਤੋਂ ਪਹਿਲਾਂ ਗੱਲ ਹੋਈ ਆ, ਜਿਨ੍ਹਾਂ ਟਾਈਮਾਂ 'ਚ ਅਸੀਂ ਪੜ੍ਹਦੇ ਸੀ, ਉਹਨਾਂ ਟਾਈਮਾਂ 'ਚ ਸਕੂਲਾਂ ਦੇ ਵਿੱਚ ਚੌਕੀਦਾਰ ਹੁੰਦੇ ਸੀ, ਸਫਾਈ ਸੇਵਕ ਹੁੰਦੇ ਸੀ, ਗੇਟ ਕੀਪਰ ਹੁੰਦੇ ਸੀ। ਜਦੋਂ ਉਹਨਾਂ ਦੀ ਰਿਟਾਇਰਮੈਂਟ ਹੋ ਗਈ ਉਮਰ ਦੇ ਹਿਸਾਬ ਨਾਲ, ਉਸ ਤੋਂ ਬਾਅਦ ਸਰਕਾਰਾਂ ਨੇ ਭਰਤੀ ਨਹੀਂ ਕੀਤੀ, ਸਰਕਾਰ ਤੇ ਕਿਸੇ ਵੀ ਪਾਰਟੀ ਦੀ ਆਈ। ਔਰ ਮੇਰੇ ਤੋਂ ਪਹਿਲਾਂ ਦੱਸ ਕੇ ਗਏ ਨੇ ਪ੍ਰਿੰਸੀਪਲ ਸਾਹਿਬ ਕਿ ਸਾਡੇ ਸਕੂਲਾਂ ਦੇ ਵਿੱਚ ਚੌਕੀਦਾਰ, ਸਫਾਈ ਸੇਵਕ ਆਏ ਨੇ। ਪੰਜਾਬ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਨੇ ਨੌ ਹਜ਼ਾਰ ਜਿਹੜੇ ਸਫਾਈ ਸੇਵਕ ਤੇ ਚੌਕੀਦਾਰ ਭਰਤੀ ਕੀਤੇ ਆ ਤੇ ਅੱਜ ਉਹ ਸਾਡੇ ਸਕੂਲਾਂ ਦੇ ਵਿੱਚ ਆ ਰਹੇ ਆ। ਇਹ ਕਦਮ ਆਮ ਆਦਮੀ ਪਾਰਟੀ ਦੀ ਸਰਕਾਰ, ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਇਹੀ ਚੱਕ ਸਕਦੇ ਸੀ। ਨਹੀਂ, ਪਿਛਲੀਆਂ ਸਰਕਾਰਾਂ ਨੇ ਜਿਹੜਾ ਸਕੂਲਾਂ ਦਾ ਬੜਾ ਮਾੜਾ ਹਾਲ ਕਰਤਾ ਸੀ। ਜੇ ਮੈਂ ਸਿੱਖਿਆ ਦੇ ਨਾਲ ਨਾਲ ਸਿਹਤ ਦੀ ਗੱਲ ਕਰਾਂ ਤਾਂ ਅੱਠ ਸੌ ਇਕਿਆਸੀ ਆਮ ਆਦਮੀ ਕਲੀਨਿਕ ਬਣਾਏ ਨੇ ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਨੇ, ਜਿੱਥੋਂ ਕਰੋੜਾਂ ਲੋਕ ਫ੍ਰੀ ਟੈਸਟ ਕਰਵਾਉਂਦੇ ਨੇ ਔਰ ਫ੍ਰੀ ਦਵਾਈਆਂ ਲੈ ਰਹੇ ਨੇ। ਅੱਜ ਆਪਾਂ ਸਬੱਬ ਨਾਲ ਇਕੱਠੇ ਹੋਏ ਹਾਂ, ਜਿਹਦੇ ਵਿੱਚ ਬਹੁਤ ਗਿਣਤੀ ਕਿਸਾਨ ਸਾਥੀਆਂ ਦੀ ਆ, ਕਿਸਾਨ ਵੀਰਾਂ ਦੀ ਆ। ਜਿਹੜਾ ਪੰਜਾਬ ਆ, ਪੰਜਾਬ ਖੇਤੀ ਪ੍ਰਧਾਨ ਸੂਬਾ, ਖੇਤੀ ਨੂੰ ਕਰਨ ਦੇ ਲਈ ਪਾਣੀ ਦੀ ਜ਼ਰੂਰਤ ਆ। ਪਿਛਲੀਆਂ ਸਰਕਾਰਾਂ ਦੀ ਬੇਧਿਆਨੀ ਕਰਕੇ ਜਿਹੜਾ ਪਾਣੀ ਸਾਡੀ ਧਰਤੀ ਤੋਂ, ਧਰਤੀ ਦੇ ਵਿੱਚੋਂ ਬਹੁਤ ਸਪੀਡ ਦੇ ਨਾਲ ਤੇ ਬਹੁਤ ਵੱਡੀ ਮਾਤਰਾ ਦੇ ਵਿੱਚ ਕੱਢਿਆ ਗਿਆ। ਮੈਂ ਖੁਦ ਵੇਖਿਆ, ਜਿਹੜੇ ਮੇਰੇ ਤੋਂ ਵੱਡੀ ਉਮਰ ਦੇ ਆ ਉਹਨਾਂ ਨੇ ਵੇਖਿਆ, ਕਿਸੇ ਟਾਈਮ ਇੰਜਣ ਇੰਜਣ ਉੱਪਰ ਪਏ ਹੁੰਦੇ ਸੀ ਧਰਤੀ ਦੇ ਉੱਪਰ, ਫਿਰ ਵੀਹ ਫੁੱਟ ਚਲੇ ਗਏ ਥੱਲੇ ਡੂੰਘਾ, ਫਿਰ ਚਾਲੀ ਫੁੱਟ ਚਲਾ ਗਿਆ, ਫਿਰ ਸੱਠ ਫੁੱਟ ਚਲਾ ਗਿਆ, ਅੱਜ ਛੇ ਸੌ ਫੁੱਟ ਦੇ ਆ। ਆਹ ਸੈਕਿੰਡ ਪੀੜ੍ਹੀ ਬੈਠੀ ਆ। ਆਮ ਆਦਮੀ ਪਾਰਟੀ ਸਰਕਾਰ ਨਾ ਆਉਂਦੀ ਤਾਂ ਇਹਨੂੰ ਤੀਜੀ ਪੀੜ੍ਹੀ ਨੂੰ ਪਾਣੀ ਮਿਲਣਾ ਹੀ ਨਹੀਂ ਸੀ। ਇੰਨਾ ਡੂੰਘਾ ਭੇਤ ਇਹਨਾਂ ਦੇ। ਪੰਜਾਬ ਸਰਕਾਰ ਨੇ ਕੀ ਕੀਤਾ? ਇਸ ਗੱਲ ਤੋਂ ਚਿੰਤਤ ਹੋ ਕੇ ਨਹਿਰਾਂ ਦਾ ਪਾਣੀ ਖੇਤਾਂ ਨੂੰ ਦੇਣਾ ਸ਼ੁਰੂ ਕੀਤਾ। ਵੱਡੀ ਪੱਧਰ ਤੇ ਦੇ ਰਹੇ ਆ, ਜਿਹੜੇ ਰਹਿ ਗਏ ਉਹਨਾਂ ਨੂੰ ਵੀ ਦੇਵਾਂਗੇ। ਉਹ ਪਾਣੀ ਜਿਹੜਾ ਬਰਫ਼ ਖੁਰ ਕੇ ਬਣ ਬਣਦਾ, ਜਿਹੜਾ ਪਹਾੜਾਂ ਵਿੱਚ ਦੀ ਆਉਂਦਾ, ਜਿਹੜਾ ਰੇਤ ਵਿੱਚ ਦੀ ਨਿਕਲ ਕੇ ਆਉਂਦਾ, ਜਿਹੜਾ ਖੇਤੀ ਲਈ ਉਪਯੋਗੀ ਪਾਣੀ ਹੈ। ਅੱਜ ਨਹਿਰਾਂ ਬਣ ਰਹੀਆਂ, ਸੂਏ ਬਣ ਰਹੇ ਆ, ਕੱਸੀਆਂ ਪੱਕੀਆਂ ਹੋ ਰਹੀਆਂ, ਖਾਲੇ ਬਣ ਰਹੇ ਆ, ਪਾਈਪ ਪੈ ਪੈ ਪਾਏ ਜਾ ਰਹੇ ਆ। ਇਹ ਕੋਈ ਇਹ ਨਹੀਂ ਕਿ ਮੈਂ ਇੱਥੇ ਬੋਲ ਰਿਹਾ, ਇੱਥੋਂ ਨਾਲ ਹੀ ਪਿੰਡ ਆ ਤੁਹਾਡੇ ਰਾਊਕੇ ਕਲਾਂ, ਨਾਲ ਹੀ ਪਿੰਡ ਆ ਪਹਿਲਾ ਪਿੰਡ ਜਵਾਹਰ ਸਿੰਘ ਵਾਲਾ, ਪਹਿਲਾ ਪਿੰਡ ਆ ਤੁਹਾਡੇ ਜਵਾਹਰ ਸਿੰਘ ਵਾਲੇ। ਇੱਥੇ ਹਰਮੇਲ ਸਿੰਘ ਜੀ ਮੇਰੇ ਖਿਆਲ ਬੈਠੇ ਸੀਗੇ, ਆਪਣੇ ਬੈਂਸ ਸਾਹਿਬ ਬੈਠੇ ਆ। ਜਵਾਹਰ ਸਿੰਘ ਵਾਲਾ, ਜਵਾਹਰ ਸਿੰਘ ਵਾਲਾ ਦੀਆਂ ਟੇਲਾਂ ਨੇ ਕਦੇ ਪਾਣੀ ਨਹੀਂ ਸੀ ਵੇਖਿਆ ਤੇ ਹੁਣ ਉਹਨਾਂ ਟੇਲਾਂ ਤੋਂ ਪਾਣੀ ਝੱਲਿਆ ਨਹੀਂ ਜਾਂਦਾ। ਮੈਨੂੰ ਫੋਨ ਆਉਂਦੇ ਨੇ ਵੀ ਬਾਈ ਜੀ ਕਰੋ ਕੁਛ, ਪਾਣੀ ਬੜਾ ਜ਼ਿਆਦਾ ਆ ਰਿਹਾ। ਜਿਸ ਤਰ੍ਹਾਂ ਆਪਣੇ ਕੋਈ ਗੈਸਟ ਆਉਣਾ ਹੁੰਦਾ, ਬਹੁਤ ਸਾਰੇ ਕੰਮ ਆ ਜਿਹੜੇ ਅਧੂਰੇ ਜਿਹੇ ਪਏ ਹੁੰਦੇ ਆ ਤੇ ਆਪਾਂ ਉਹਨਾਂ ਨੂੰ ਪੂਰਾ ਕਰਦੇ ਹਾਂ। ਇੱਕ ਬਹਾਨੇ ਦੇ ਨਾਲ ਸਕੂਲ ਦੇ ਵਿੱਚ ਇੱਕ ਚਹਿਲ ਪਹਿਲ, ਇੱਕ ਉਤਸ਼ਾਹ, ਇੱਕ ਨਵਾਂ ਮਤਲਬ ਸਿਸਟਮ ਬਣ ਜਾਂਦਾ। ਇਹ ਬਹੁਤ ਜ਼ਰੂਰੀ ਆ।
ਪੰਜਾਬ ਦੇ ਵਿੱਚ ਵੀਹ ਹਜ਼ਾਰ ਸਕੂਲ ਨੇ ਤੇ ਅਠਾਈ ਲੱਖ ਬੱਚਾ ਪੜ੍ਹਦਾ। ਇਹਨਾਂ ਅਠਾਈ ਲੱਖ ਬੱਚਿਆਂ ਦਾ ਭਵਿੱਖ ਸਵਾਰਨ ਦੇ ਲਈ, ਇਹਨਾਂ ਅਠਾਈ ਲੱਖ ਬੱਚਿਆਂ ਨੂੰ ਜ਼ਿੰਦਗੀ ਦੇ ਵਿੱਚ ਕਾਮਯਾਬ ਕਰਨ ਲਈ ਪੰਜਾਬ ਸਰਕਾਰ ਵੱਲੋਂ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਦੀ ਯੋਗ ਅਗਵਾਈ ਦੇ ਵਿੱਚ ਬਹੁਤ ਵੱਡੇ ਤੇ ਬਹੁਤ ਵਧੀਆ ਉਪਰਾਲੇ ਕੀਤੇ ਜਾ ਰਹੇ ਆ। ਇੱਕ ਸਮਾਂ ਸੀ ਜਦੋਂ ਆਪਾਂ ਵੱਡੇ ਵੱਡੇ ਦਫ਼ਤਰਾਂ ਦੇ ਵਿੱਚ ਜਾਂਦੇ ਸੀ ਤਾਂ ਉੱਥੇ ਸਾਡੇ ਪੰਜਾਬ ਦੇ, ਸਾਡੇ ਸਰਕਾਰੀ ਸਕੂਲਾਂ ਦੇ ਪੜ੍ਹੇ ਹੋਏ ਅਫੀਸਰ ਬੈਠੇ ਹੁੰਦੇ ਸੀ। ਚਾਹੇ ਡੀਸੀ ਦਫ਼ਤਰ ਜਾਂਦੇ ਸੀ, ਚਾਹੇ ਐਸਐਸਪੀ ਦਫ਼ਤਰ ਜਾਂਦੇ, ਚਾਹੇ ਹੋਰ ਕਿਸੇ ਵੱਡੇ ਦਫ਼ਤਰ ਜਾਂਦੇ ਸੀ। ਪਰ ਪਿਛਲੀਆਂ ਸਰਕਾਰਾਂ ਨੇ, ਚਾਹੇ ਕਿਸੇ ਵੀ ਪਾਰਟੀ ਸਰਕਾਰ ਰਹੀ ਆ, ਬਿਲਕੁਲ ਸਕੂਲਾਂ ਵੱਲ ਧਿਆਨ ਨਹੀਂ ਦਿੱਤਾ ਤੇ ਸਾਡੇ ਬੱਚੇ ਜਿਹੜੇ ਵੱਡੇ ਵੱਡੇ ਐਗਜ਼ਾਮ ਕਲੀਅਰ ਕਰਨੇ ਹੁੰਦੇ ਆ, ਉਹ ਕਲੀਅਰ ਕਰਨ ਤੋਂ ਵਾਂਝੇ ਰਹੇ। ਉਹਦਾ ਸਿੱਟਾ ਕੀ ਹੋਇਆ? ਉਹਦਾ ਸਿੱਟਾ ਇਹ ਹੋਇਆ ਕਿ ਅੱਜ ਤੁਸੀਂ ਕਿਸੇ ਵੱਡੇ ਦਫ਼ਤਰਾਂ ਚਲੇ ਜਾਓ, ਜਿਹੜੇ ਵੱਡੇ ਅਫੀਸਰ ਨੇ, ਕੋਈ ਕੇਰਲਾ ਤੋਂ ਮਿਲੂਗਾ ਤੁਹਾਨੂੰ, ਕੋਈ ਮਹਾਰਾਸ਼ਟਰ ਤੋਂ, ਕੋਈ ਗੁਜਰਾਤ ਤੋਂ, ਕੋਈ ਰਾਜਸਥਾਨ ਤੋਂ। ਪਰ ਅਸੀਂ ਚਾਹੁੰਦੇ ਹਾਂ, ਪੰਜਾਬ ਸਰਕਾਰ ਚਾਹੁੰਦੀ ਆ ਕਿ ਜਿਹੜੇ ਸਾਡੇ ਸਰਕਾਰੀ ਸਕੂਲਾਂ ਦੇ ਬੱਚੇ ਆ, ਇਹ ਪੜ੍ਹਨ, ਪੜ੍ਹ ਲਿਖ ਕੇ ਵੱਡੇ ਅਫਸਰ ਬਣਨ। ਫਿਰ ਵੀ ਮੈਂ ਇੱਕ ਅਫਸੋਸ ਨਾਲ ਕਹਿਣਾ ਪੈ ਰਿਹਾ, ਜਦੋਂ ਅਸੀਂ ਸਕੂਲਾਂ 'ਚ ਜਾਂਦੇ ਹਾਂ, ਕੁਛ ਕੁ ਆਪੇ ਬੜੇ ਆਗੂ ਸਕੂਲਾਂ ਦੇ ਗੇਟਾਂ 'ਚ ਖੜ੍ਹ ਜਾਂਦੇ ਆ, ਜਿਹਦੇ ਨਾਲ ਸਾਡੇ ਬੱਚਿਆਂ ਦਾ ਜਿਹੜਾ ਮਨੋਬਲ ਡਿੱਗਦਾ, ਉਹਨਾਂ ਨੂੰ ਇੱਕ ਤੌਖਲਾ ਕਿ ਜੇ ਇਹ ਸਰਕਾਰੀ ਸਕੂਲਾਂ ਦੇ ਬੱਚੇ ਪੜ੍ਹ ਲਿਖ ਗਏ ਤੇ ਸਾਡੇ ਮਗਰ ਕੌਣ ਲੱਗੂ, ਸਾਡੇ ਮਗਰ ਜਿੰਦਾਬਾਦ ਮੁਰਦਾਬਾਦ ਕੌਣ ਕਹੂ। ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਆਪਾਂ ਨੂੰ ਇਸ ਤਰ੍ਹਾਂ ਕਰਨ ਦੀ ਬਜਾਏ ਬੱਚਿਆਂ ਦੇ ਮਨੋਬਲ ਨੂੰ ਉੱਚਾ ਚੱਕਣ ਲਈ ਸਾਨੂੰ ਉਪਰਾਲੇ ਕਰਨੇ ਚਾਹੀਦੇ ਆ, ਪੰਜਾਬ ਸਰਕਾਰ ਦਾ ਸਾਥ ਦੇਣਾ ਚਾਹੀਦਾ। ਪੰਜਾਬ ਸਰਕਾਰ ਨੇ ਸਤਾਰਾਂ ਸੌ ਸਕੂਲਾਂ ਨੂੰ ਵਾਈਫਾਈ ਨਾਲ ਜੋੜਿਆ। ਵਾਈਫਾਈ ਸਮੇਂ ਦੀ ਆਧੁਨਿਕ ਤਕਨੀਕ ਆ, ਤਾਂ ਕਿ ਬੱਚਿਆਂ ਨੂੰ ਸਮੇਂ ਦੇ ਹਾਣ ਦਾ ਬਣਾਇਆ ਜਾ ਸਕੇ। ਕੋਈ ਸਮਾਂ ਸੀ ਜਦੋਂ ਇੱਕ ਇੱਕ ਟੀਚਰ ਤਿੰਨ ਤਿੰਨ ਕਲਾਸਾਂ ਨੂੰ ਪੜ੍ਹਾਉਂਦਾ। ਜ਼ਿਕਰ ਹੋਇਆ, ਸੱਠ ਹਜ਼ਾਰ ਦੇ ਲਗਭਗ ਪੰਜਾਬ ਸਰਕਾਰ ਨੇ ਨੌਕਰੀਆਂ ਦਿੱਤੀਆਂ ਨੇ, ਸਰਦਾਰ ਭਗਵੰਤ ਸਿੰਘ ਜੀ ਮਾਨ ਮੁੱਖ ਮੰਤਰੀ ਸਾਹਿਬ। ਉਹ ਸੱਠ ਹਜ਼ਾਰ ਦੇ ਵਿੱਚ ਇੱਕ ਵੀ ਸਿਫਾਰਸ਼ ਨਹੀਂ, ਇੱਕ ਵੀ ਸਿਫਾਰਸ਼ ਨਹੀਂ ਤੇ ਇੱਕ ਵੀ ਪੈ- ਰੁਪਈਆ ਨਹੀਂ ਲੱਗਿਆ। ਮੈਂ ਇਹ ਗੱਲ ਪਿੰਡ ਹੈਬਤਪੁਰੇ ਬੋਲ ਰਿਹਾ ਸੀ, ਸਾਡੇ ਸਰਪੰਚ ਸਾਹਿਬ ਬੈਠੇ ਸੀ ਬਾਦਲ ਬਾਦਲ ਸਿੰਘ, ਮੈਨੂੰ ਕਹਿੰਦੇ, ਬਾਈ ਜੀ, ਸਾਡੇ ਪਿੰਡ 'ਚ ਅੱਠ ਮੁੰਡੇ ਕੁੜੀਆਂ ਸਰਕਾਰੀ ਟੀਚਰ ਬਣੇ ਆ, ਅੱਠ, ਇੱਕੋ ਪਿੰਡ ਦਾ ਹੈਬਤਪੁਰਾ ਆਪਣੇ ਗੁਆਂਢ ਪਿੰਡ ਆ। ਪਹਿਲਾਂ ਕੀ ਹੁੰਦਾ ਸੀ, ਪੰਦਰਾਂ ਨੰਬਰ ਇੰਟਰਵਿਊ ਤੇ ਰੱਖ ਲੈਂਦੇ ਸੀ। ਉਹ 'ਚ ਕੀ ਹੁੰਦਾ ਸੀ, ਕੋਟਾ ਵੰਡਿਆ ਜਾਂਦਾ ਸੀ, ਐਮ ਐਲ ਏ ਦਾ ਕੋਟਾ ਇੰਨਾ, ਮੰਤਰੀ ਦਾ ਕੋਟਾ ਇੰਨਾ। ਐਮ ਐਲ ਏ ਮੰਤਰੀ ਕੀ ਕਰਦੇ ਸੀ? ਆਪਦੇ ਭਤੀਜੇ ਭਾਣਜੇ ਵਿੱਚ ਐਡਜਸਟ ਕਰ ਦਿੰਦੇ ਸੀ, ਬਾਕੀ ਪੈਸੇ ਲੈ ਕੇ ਪੋਸਟ ਮੁਤਾਬਕ ਉਹਨਾਂ ਨੂੰ ਐਡਜਸਟ ਕਰ ਦਿੰਦੇ ਸੀ। ਨਾ ਕਾਬਲ ਲੋਕ ਵੀ ਸਰਕਾਰੀ ਨੌਕਰੀਆਂ ਲੈ ਜਾਂਦੇ ਸੀ, ਨਾ ਕਾਬਲ ਲੋਕ ਵੀ। ਪਰ ਹੁਣ ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਇੱਕ ਵੀ ਕਿਸੇ ਸਿਫਾਰਸ਼ ਨਹੀਂ ਮੰਨੀ, ਸੱਠ ਹਜ਼ਾਰ ਦੇ ਲਗਭਗ ਨੌਕਰੀਆਂ ਦਿੱਤੀਆਂ, ਇੱਕ ਵੀ ਕਿਸੇ ਦਾ ਰੁਪਈਆ ਨਹੀਂ ਲੱਗਿਆ। ਗਰੀਬ ਘਰਾਂ ਦੀ ਕੁੜੀਆਂ ਮੁੰਡੇ, ਕੋਈ ਜੱਜ ਬਣਿਆ, ਕੋਈ ਐਕਸੀਅਨ ਬਣਿਆ, ਕੋਈ ਐਸਡੀਓ ਬਣਿਆ, ਕੋਈ ਜੇਈ ਬਣਿਆ, ਕੋਈ ਟੀਚਰ ਬਣਿਆ। ਇਹ ਵੀ ਪਹਿਲੀ ਵਾਰ ਹੋਇਆ। ਇਸ ਤੋਂ ਇਲਾਵਾ ਜੇ ਆਪਾਂ ਹੋਰ ਬਹੁਤ ਸਾਰੀਆਂ ਗੱਲਾਂ ਕੀਤੀਆਂ ਜਾ ਸਕਦੀਆਂ ਨੇ, ਬੜਾ ਕੁਛ ਪੰਜਾਬ ਸਰਕਾਰ ਦੇ ਕੰਮਾਂ ਬਾਰੇ ਬੋਲਿਆ ਜਾ ਸਕਦਾ। ਅਸੀਂ ਪਿੰਡਾਂ ਜਾਂਦੇ ਹਾਂ, ਹਰ ਰੋਜ਼ ਭੋਗਾਂ 'ਤੇ ਜਾਂਦੇ ਹਾਂ, ਵਿਆਹਾਂ 'ਤੇ ਜਾਂਦੇ ਹਾਂ, ਸਾਨੂੰ ਲੋਕ ਪੁੱਛਦੇ ਸੀ ਵੀ ਬਾਕੀ ਦਾ ਸਭ ਕੁਝ ਠੀਕ ਹੈ ਜੀ, ਕਹਿੰਦੇ ਸੀ ਤੁਸੀਂ ਮਿਲਦੇ ਵੀ ਬਹੁਤ ਹੋ, ਮਿਲਦੇ ਵੀ ਬੜਾ ਸੌਖਾ ਹੋ, ਫੋਨ ਵੀ ਚੱਕਦੇ ਹੋ। ਸਾਡੇ ਵੈਦ ਸਾਹਿਬ ਆ ਕੇ ਜੀ, ਬੂਟਾ ਸਿੰਘ ਜੀ ਰੌਂਦਾ ਤੋਂ, ਤੁਹਾਡੇ ਬਣ ਰਹੀ ਹੈ ਜੀ ਸੜਕ ਵਧੀਆ ਪਿੰਡ ਦੀ, ਫਿਰ ਨਹੀਂ ਸੀਮੈਂਟਡ ਸੀਮੈਂਟਡ
ਮੇਰੇ ਜੀ ਵਾਰਡ ਦੇ ਵਿੱਚ ਨਾ ਪਿਛਲੇ ਵੀਹ ਸਾਲਾਂ ਤੋਂ, ਇਹ ਤੈਨੂੰ ਐਮਐਲਏ ਸਾਹਿਬ ਨੂੰ ਪਤਾ, ਬਹੁਤ ਵੱਡਾ ਚਾਲਾ ਵੱਜਿਆ ਵਾ ਸੀਗਾ ਤੇ ਹੁਣ ਇਸ ਤਰ੍ਹਾਂ ਦੀ ਸੜਕ ਬਣ ਰਹੀ ਹੈ ਜਿਵੇਂ ਸ਼ਹਿਰਾਂ ਦੇ ਵਿੱਚ ਬਣਦੀ ਹੁੰਦੀ ਆ। ਵਿਚਾਲੇ ਨਾ ਲੋਕ ਟਾਇਲ ਲੱਗਣੀ ਆ। ਉਹ ਜਿਹੜੀ ਸੜਕ ਬਣ ਰਹੀ ਆ, ਤਕਨੀਕ ਨਾਲ ਬਣ ਰਹੀ ਆ ਵੀ ਜੇ ਆਪਾਂ ਪਾਈਪ ਪਾਸ ਕਰਨਾ ਸੜਕ ਤੇ, ਸੋ ਲੋਕ ਟਾਇਲ ਪੱਟ ਕੇ ਕੀਤਾ ਜਾਊਗਾ। ਵਿਚਾਲੇ ਥਾਂ ਛੱਡਿਆ ਗਿਆ ਤੇ ਉਹਦੇ ਵਿੱਚ ਕੋਈ ਆਪਾਂ ਪਾਈਪ ਪਾਉਣੀ, ਆਪਾਂ ਨੂੰ ਸੜਕ ਨਹੀਂ ਪੱਟਣੀ ਪਊਗੀ। ਬਹੁਤ ਧੰਨਵਾਦ ਜੀ।
ਬੂਟਾ ਸਿੰਘ ਜੀ, ਅੱਜ ਅੱਜ ਜਾਂ ਕੱਲ੍ਹ ਕੋਈ ਆਪਣੀ ਗੱਲ ਤਾਂ ਨਹੀਂ ਫੋਨ ਤੇ?
ਨਹੀਂ ਨਹੀਂ ਜੀ, ਅੱਜ ਹੀ ਹੁਣੇ ਹੀ ਮਿਲਿਆ ਜੀ। ਨਹੀਂ, ਠੀਕ ਆ ਜੀ, ਉਹ ਉਹ ਤਾਂ ਸਾਰਿਆਂ ਨੂੰ ਪਤਾ ਉੱਥੇ।
Thank you, thank you. ਚਲੋ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਮੈਂ ਗੱਲ ਕਰ ਰਿਹਾ ਸੀ, ਲੋਕ ਸਾਨੂੰ ਕਹਿੰਦੇ ਆ ਤੁਸੀਂ ਮਿਲਦੇ ਵੀ ਬਹੁਤ ਹੋ।
ਸ਼ਖਸੀਅਤਾਂ ਸਰਦਾਰ ਮਨਜੀਤ ਸਿੰਘ ਜੀ ਬਿਲਾਸਪੁਰ ਐਮਐਲਏ ਸਾਹਿਬਾਨ, ਉਹਨਾਂ ਦੇ ਨਾਲ ਜਿੰਨੇ ਵੀ ਆਏ ਹੋਏ ਆ ਅ, ਆਪਣੇ ਬਹੁਤ ਹੀ ਅ, ਜਾਣੀਆਂ ਮਾਨੀਆਂ ਸ਼ਖਸੀਅਤਾਂ ਔਰ ਪਿੰਡ ਦੀ ਪੰਚਾਇਤ, ਸਰਪੰਚ ਸਾਹਿਬ, ਸਾਬਕਾ ਸਰਪੰਚ ਸਾਹਿਬ, ਐਸਐਮਸੀ ਮੈਂਬਰਸ, ਚੇਅਰਮੈਨ ਸਾਹਿਬ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਇਸ ਫੰਕਸ਼ਨ ਦੇ ਵਿੱਚ ਆ ਕੇ ਚਾਰ ਚੰਦ ਲਾਏ ਆ ਇਸ ਨੂੰ। ਤੇ ਐਮਐਲਏ ਸਾਹਿਬ ਨੇ ਵੀ ਬਹੁਤ ਹੀ ਵਧੀਆ ਅ, ਨਿਵੇਕਲੀਆਂ ਜਿਹੜੀਆਂ ਪੰਜਾਬ ਸਰਕਾਰ ਦੀਆਂ ਜਿਹੜੀਆਂ ਪਹਿਲਾਂ ਹੈ, ਉਹ ਸਾਨੂੰ ਨਵੀਆਂ ਪਹਿਲ ਜੋ ਕਿ ਵੱਖਰੀ ਜੋ ਇੱਕ ਨਿਵੇਕਲੀ ਸੋਚ ਦਰਸਾਉਂਦੀ ਹੈ ਪੰਜਾਬ ਸਰਕਾਰ ਦੀ, ਸਰਦਾਰ ਭਗਵੰਤ ਸਿੰਘ ਮਾਨ ਸੀਐਮ ਸਾਹਿਬ ਦੀ, ਸਰਦਾਰ ਹਰਜੋਤ ਸਿੰਘ ਬੈਂਸ ਸਿੱਖਿਆ ਮੰਤਰੀ ਸਾਹਿਬ ਦੀ, ਉਹਨਾਂ ਨੇ ਸਾਨੂੰ ਉਹਨਾਂ ਤੋਂ ਜਾਣੂ ਕਰਾਇਆ। ਤਾਂ ਅਸੀਂ ਬੇਨਤੀ ਕਰਦੇ ਹਾਂ ਕਿ ਐਮਐਲਏ ਸਾਹਿਬ ਨੂੰ ਕਿ ਗਾਹੇ ਵਗਾਹੇ ਜਦੋਂ ਵੀ ਤੁਸੀਂ ਸਕੂਲ ਦੇ ਅੱਗੇ ਦੀ ਲੰਘਦੇ ਹੋ ਤਾਂ ਦੋ ਮਿੰਟ ਲਈ ਸਾਨੂੰ ਸਾਡੇ ਬੱਚਿਆਂ ਨੂੰ ਜ਼ਰੂਰ ਪ੍ਰੇਰਿਤ ਕਰਕੇ ਦਿਆ ਕਰ ਜਾਇਆ ਕਰੋ। ਸਾਨੂੰ ਬੜੀ ਪ੍ਰੇਰਨਾ ਮਿਲਦੀ ਆ ਕਿ ਇਸ ਤਰ੍ਹਾਂ ਐਮਐਲਏ ਸਾਹਿਬਾਨ, ਜਿਵੇਂ ਸਰ ਨੇ ਦੱਸਿਆ ਕਿ ਕੋਈ ਵੀ ਐਮਐਲਏ ਸਾਹਿਬਾਨ, ਕੋਈ ਵੀ ਮੰਤਰੀ ਘਰ ਨਹੀਂ ਬੈਠਾ, ਆਪਦੇ ਏਸੀ 'ਚ ਨਹੀਂ ਬੈਠਾ, ਆਪਦੇ ਦਫ਼ਤਰ 'ਚ ਨਹੀਂ ਬੈਠੇ, ਕਿ ਉਹ ਸਕੂਲਾਂ ਦੇ ਵਿੱਚ ਹਨ। ਤਾਂ ਜਿੱਥੇ ਬੱਚਿਆਂ ਨੂੰ ਮੋਟੀਵੇਸ਼ਨ ਮਿਲਦੀ ਆ, ਇੱਕ ਸਾਡੇ 'ਚ ਵੀ ਕੰਮ ਕਰਨ ਦੀ ਇੱਕ ਐਨਰਜੀ ਸਰਕਾਰ ਵੱਲੋਂ ਭਰ ਦਿੱਤੀ ਜਾਂਦੀ ਆ, ਕੋਈ ਨਵਾਂ ਇਨਸੈਂਟਿਵ ਆ, ਤਾਂ ਬਹੁਤ ਵਧੀਆ ਲੱਗਿਆ। ਅ, ਇੱਕ ਵਾਰ ਫੇਰ ਮੈਂ ਆਪਣੇ ਵੱਲੋਂ, ਸਮੂਹ ਸਟਾਫ ਵੱਲੋਂ, ਸਾਰੇ ਪਿੰਡ ਨਿਵਾਸੀਆਂ ਵੱਲੋਂ ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ। Thank you very much sir, ਬਹੁਤ ਬਹੁਤ ਧੰਨਵਾਦ।